ਜਿੰਨੇ ਵੀ ਸਾਥੀ ਸੱਜਣ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਨਮਸਕਾਰ, ਆਦਾਬ। ਦੋਸਤੋ, ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਉੱਪਲ JDP ਤੋਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਉਹਨਾਂ ਵੀਰਾਂ ਨੂੰ ਵਧਾਈਆਂ ਜਿਹੜੇ ਡਾਲਾ ਬੰਦ ਦੀ ਸਾਡੀ ਕਾਲ ਤੋਂ ਬਾਅਦ ਵੀ ਧੱਕੇ ਨਾਲ ਡਾਲਾ ਦੇ ਕੇ ਵਪਾਰੀਆਂ ਦੇ ਖਾਸਮ ਖਾਸ ਬਣੇ ਹੋਏ ਨੇ। ਸੋ ਆ 3-4 ਦਿਨਾਂ ਦੇ ਵਿੱਚ 40-45 ਦੇ ਕਰੀਬ ਮਾਮਲੇ ਨਿਪਟਾਏ ਨੇ ਜਿਹੜੇ ਡਾਲੇ ਬਚੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੁਪਈਆਂ ਦੇ ਉਹ ਡਾਲੇ ਬਚੇ ਨੇ। ਕਿਤੇ 4000 ਕੱਟਿਆ ਜਾ ਰਿਹਾ ਸੀ, ਕਿਤੇ 5000 ਕੱਟਿਆ ਜਾ ਰਿਹਾ ਸੀ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਇਹ ਕੋਈ ਲੀਗਲੀ ਨਹੀਂ ਹੈਗਾ, ਇਹ ਕੋਈ ਸਰਕਾਰ ਵੱਲੋਂ ਕਾਨੂੰਨ ਨਹੀਂ ਬਣਾਇਆ ਗਿਆ ਕਿ ਜਿਹੜਾ ਹਟ ਨਾ ਸਕੇ। ਇਹ ਇੱਕ ਪ੍ਰਥਾ ਹੈ ਜਿਹੜੀ ਆਪਣੇ ਸਮਾਜ ਦੇ ਵਿੱਚ ਗੰਦੀ ਰੋਹ ਰੀਤ ਚੱਲੀ ਹੋਈ ਹੈ। ਸੋ ਇਹਨੂੰ ਬੰਦ ਕਰਨ ਦੇ ਵਿੱਚ ਸਾਡਾ ਸਮਰਥਨ ਕਰੋ, ਸਾਡਾ ਸਾਥ ਦਿਓ, ਸਹਿਯੋਗ ਦਿਓ। ਮਾਤਰ ਸਿਰਫ 20-25 ਮਿੰਟ ਅੜਨ ਨਾਲ ਵਪਾਰੀ ਪੈਰ ਪਿੱਛੇ ਪੱਟ ਜਾਂਦਾ ਹੈ। ਸੋ ਦੋਸਤੋ, ਚਾਰ ਚਾਰ ਕਿਸ਼ਤਾਂ ਡਾਲਿਆਂ ਦੇ ਵਿੱਚ ਜਾ ਰਹੀਆਂ ਨੇ ਸਾਡੀਆਂ ਸਾਲ ਦੀਆਂ। ਗੱਡੀਆਂ ਪਹਿਲਾਂ ਹੀ ਖਤਮ ਹੋਣ ਦੇ ਕੰਢੇ ਤੇ ਹੈ। ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਗੱਡੀਆਂ ਜਾ ਆਉਣ, 18 ਤੋਂ 20 ਹਜ਼ਾਰ ਰੁਪਈਏ ਤੋਂ ਉੱਤੇ ਨਹੀਂ ਬਚਦਾ। 16-17 ਦਿਨ ਸਿਰਫ ਗੱਡੀ ਚੱਲਦੀ ਹੈ ਤੇ ਲਗਭਗ 12 ਦਿਨ ਜਾਂ ਤਾਂ ਉਹ ਏਜੰਸੀਆਂ 'ਚ ਖੜ੍ਹਦੀ ਹੈ ਜਾਂ ਘਰੇ ਖੜ੍ਹੀਆਂ ਰਹਿੰਦੀਆਂ ਨੇ। ਗੱਡੀਆਂ ਨੂੰ ਪਹਿਲਾਂ ਹੀ ਕਮਾਈ ਖਤਮ ਹੋ ਚੁੱਕੀ ਹੈ। ਟੋਲ ਟੈਕਸ ਦੁਨੀਆ ਭਰ ਦੇ ਵਧ ਗਏ, ਖਰਚੇ ਵਧ ਗਏ, ਡੀਜ਼ਲ ਦੇ ਖਰਚੇ ਵਧ ਗਏ। ਸੋ ਇੱਕ ਡਾਲੇ ਦੀ ਜਿਹੜੀ ਮਾਰ ਆ, ਸਾਨੂੰ ਸਭ ਤੋਂ ਵੱਡੀ ਪੈ ਰਹੀ ਹੈ ਚਾਰੇ ਪਾਸਿਓਂ। 10-10 ਹਜ਼ਾਰ ਰੁਪਈਆ ਇੱਕ ਇੱਕ ਚੱਕਰ ਦਾ ਡਾਲਾ ਜਾ ਰਿਹਾ ਤੇ ਉਹੀ ਪੈਸੇ ਸਾਡੇ ਕਿਸ਼ਤਾਂ ਦੇ ਵਿੱਚ ਐਡ ਹੋ ਜਾਣ ਤਾਂ ਅਸੀਂ ਬਹਾਲ ਹੋ ਸਕਦੇ ਹਾਂ। ਸੋ ਸਾਡਾ ਸਮਰਥਨ ਕਰੋ, ਸਹਿਯੋਗ ਕਰੋ। ਕਿਤੇ ਵੀ ਕੋਈ ਡਾਲਾ ਮੰਗਦਾ, ਸਾਨੂੰ ਕਾਲ ਕਰੋ, ਉੱਥੇ ਲੜੋ, ਪੁਲਿਸ ਪ੍ਰਸ਼ਾਸਨ ਦੀ ਮਦਦ ਲਓ। ਇਹ ਤਾਂ ਹੋ ਨਹੀਂ ਸਕਦਾ ਕਿ ਕੋਈ ਵਪਾਰੀ ਕਿਰਾਇਆ ਤੁਹਾਡਾ ਖਾ ਜਾਏਗਾ। ਲੀਗਲੀ ਤੁਸੀਂ ਬਿਲਟੀ ਜਿੱਥੇ ਵੀ ਬਣਵਾਉਣੀ ਹੈ, ਬਿਲਟੀਆਂ ਲਾਜ਼ਮੀ ਲੈ ਕੇ ਚੱਲੋ ਨਾਲ, ਸਾਰਾ ਕੁਝ ਲਿਖਾ ਕੇ ਜ਼ਰੂਰ ਨਾਲ ਚੱਲੋ। ਜੇ ਕੋਈ ਫਿਰ ਵੀ ਡਾਲਾ ਕੱਟਦਾ ਹੈ ਤੇ ਫਿਰ ਸਾਨੂੰ ਫੋਨ ਕਰੋ, ਅਸੀਂ ਤੁਹਾਡੀ ਮਦਦ ਲਈ ਟੀਮਾਂ ਤਿਆਰ ਕੀਤੀਆਂ ਹੋਈਆਂ, ਹਰ ਜ਼ਿਲ੍ਹੇ ਦੇ ਵਿੱਚ ਟੀਮਾਂ ਤਿਆਰ ਨੇ। ਸੋ ਸਹਿਯੋਗ ਕਰੋ, ਸਮਰਥਨ ਕਰੋ ਤਾਂ ਕਿ ਇਹ ਡਾਲੇ ਵਰਗੀ ਕੁਪ੍ਰਥਾ ਨੂੰ ਆਪਾਂ ਖਤਮ ਕਰ ਸਕੀਏ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਸਾਰਥੀ।